ਫਰੈਂਡਸ, ਪੜ੍ਹਨਾ ਜ਼ਰੂਰ, ਇਹ ਬਹੁਤ ਘਰਾਂ ਦੀ ਕਹਾਣੀ ਹੈ ਤੇ ਜ਼ਿਆਦਾਤਰ ਘਰਾਂ ਵਿੱਚ ਇਸੇ ਤਰ੍ਹਾਂ ਹੀ ਹੁੰਦਾ ਹੈ। ਇੱਕ ਗੱਲ ਦਾ ਜਵਾਬ ਜ਼ਰੂਰ ਦੇਣਾ ਕਿ ਬਜ਼ੁਰਗ ਹੋਣ ਨਾਲ ਹੀ ਸਭ ਵਧੀਕੀਆਂ, ਗੁਨਾਹ ਮਾਫ ਹੋ ਜਾਂਦੇ ਨੇ? ਨੂੰਹ ਪੁੱਤ ਲੱਖ ਚੰਗੇ ਹੋਣ, ਪਰ ਦੁਨੀਆ ਦੀ ਨਜ਼ਰ ਵਿੱਚ ਹਮੇਸ਼ਾ ਗਲਤ ਹੀ ਕਿਉਂ ਹੁੰਦੇ ਨੇ? ਨਵੀਂ ਵਿਆਹੀ ਦੁਲਹਨ ਹੁਣੇ-ਹੁਣੇ ਡੋਲੀ 'ਚ ਬੈਠੀ ਸੀ। ਵਿਦਾਇਗੀ ਵੇਲੇ ਬਾਬਲ ਦੇ ਗਲ ਲੱਗ ਜ਼ੋਰੋ-ਜ਼ੋਰ ਰੋਈ ਸੀ। ਮਾਹੌਲ ਸੋਗਵਾਰ ਹੋ ਗਿਆ ਸੀ। ਉਸ ਦਾ ਹਮਸਫ਼ਰ ਵੀ ਗ਼ਮਗੀਨ ਹੋ ਕੇ ਕਾਰ 'ਚ ਬੈਠ ਗਿਆ, ਇਸ ਡਰ ਨਾਲ ਕਿ ਕਿਤੇ ਉਸ ਦੇ ਅੱਥਰੂ ਵੀ ਡਿੱਗ ਨਾ ਪੈਣ। ਰੋਂਦੀ-ਰੋਂਦੀ ਉਸ ਦੇ ਭਰਾ ਨੇ ਸਹਾਰਾ ਦੇ ਕੇ ਉਸ ਨੂੰ ਡੋਲੀ 'ਚ ਬਿਠਾਇਆ। ਉਸ ਦਾ ਹਮਸਫ਼ਰ ਅਤਿਅੰਤ ਭਾਵੁਕ ਮਾਹੌਲ ਕਾਰਨ ਅਜੇ ਵੀ ਖਾਮੋਸ਼ ਸੀ। ਉਹ ਚੁੱਪਚਾਪ ਉਸ ਦਾ ਹੱਥ ਆਪਣੇ ਹੱਥ 'ਚ ਲਿਆ ਤੇ ਦੂਸਰਾ ਹੱਥ ਵੀ ਉੱਪਰ ਰੱਖ ਦਿੱਤਾ, ਜਿਵੇਂ ਖਾਮੋਸ਼ ਸ਼ਬਦਾਂ 'ਚ ਕਹਿ ਰਿਹਾ ਹੋਵੇ, ਚਿੰਤਾ ਨਾ ਕਰ, ਬਹੁਤ ਪਿਆਰ ਦੇਵਾਂਗਾ। ਉਸ ਨੂੰ ਵੀ ਆਪਣੇ ਹੋਣ ਵਾਲੇ ਹਮਸਫ਼ਰ 'ਤੇ ਵਿਸ਼ਵਾਸ ਸੀ। ਥੋੜ੍ਹੀ ਦੇਰ ਬਾਅਦ ਉਹ ਹੌਲੀ ਜਿਹੀ ਬੋਲੀ, "ਕਿੰਨੀ ਕੁ ਦੂਰ ਹੈ ਆਪਣਾ ਘਰ?" "ਬੱਸ ਥੋੜ੍ਹੀ ਦੂਰ।" ਇਹ ਕਹਿੰਦੇ ਹੋਏ ਉਹ ਆਪਣੀ ਦੁਲਹਨ ਵੱਲ ਦੇਖਿਆ। ਉਸ ਨੂੰ ਉਸ ਦੀਆਂ ਅੱਖਾਂ 'ਚ ਕਈ ਸੁਪਨੇ ਦਿਖਾਈ ਦਿੱਤੇ। ਉਸ ਨੇ ਜਲਦੀ ਨਾਲ ਨਜ਼ਰ ਪਰੇ ਕਰ ਲਈ। ਘਰ ਪਹੁੰਚਦਿਆਂ ਉਸ ਦੀ ਦੂਸਰੀ ਮਾਂ ਕੀ ਕਰੇਗੀ, ਸੋਚਣ ਲੱਗ ਪਿਆ। ਡੋਲੀ 'ਚੋਂ ਸੁਹਾਗ ਜੋੜੀ ਬਾਹਰ ਨਿਕਲੀ। ਮੁੰਡੇ ਨੇ ਪਹਿਲਾਂ ਆਪ ਕਾਰ ਤੋਂ ਬਾਹਰ ਆ ਕੇ ਤੇ ਫਿਰ ਦੁਲਹਨ ਵੱਲ ਹੱਥ ਵਧਾ ਕੇ ਉਸ ਨੂੰ ਸਹਾਰਾ ਦੇ ਕੇ ਜਿਉਂ ਹੀ ਬਾਹਰ ਕੱਢਿਆ, ਦੋਨਾਂ ਨੂੰ ਦੇਖ ਬਾਹਰ ਖੜ੍ਹੀ ਦੂਸਰੀ ਮਾਂ ਨੂੰ ਦੰਦਲ ਪੈ ਗਏ। ਪਾਣੀ ਕਿਹਨੇ ਵਾਰਨਾ ਸੀ, ਚਾਅ ਕਿਹਨੇ ਕਰਨੇ ਸੀ? ਮੁੰਡਾ ਦੁਲਹਨ ਨੂੰ ਆਪਣੇ ਕਮਰੇ 'ਚ ਲੈ ਗਿਆ। ਕਹਿੰਦਾ, "ਆ ਤੇਰੀ ਸੱਸ ਬਣ ਸ਼ਗਨ ਕਰਾਂ ਤੇਰੇ ਤੋਂ, ਪਾਣੀ ਵਾਰ ਕੇ ਪੀ ਲੈਨਾਂ।" ਹੱਸ ਪਈ। ਉਸ ਨੂੰ ਅਹਿਸਾਸ ਸੀ ਕਿ ਦੂਸਰੀ ਮਾਂ ਕਾਰਨ ਮਾਹੌਲ ਕੁਝ ਜੁਦਾ ਹੋਵੇਗਾ, ਪਰ ਇਸ ਦਾ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ। ਪਰ ਸ਼ੁਕਰ ਹੈ ਉਸ ਦਾ ਸਾਥੀ ਉਸ ਦੇ ਨਾਲ ਸੀ ਤੇ ਉਹ ਉਸ ਦੇ ਸਹਾਰੇ ਉਹ ਜ਼ਿੰਦਗੀ ਕੱਟ ਸਕਦੀ ਸੀ। ਦੂਸਰਾ, ਉਹ ਜਾਣਦੀ ਸੀ ਮੁੰਡੇ ਦੇ ਅਤੀਤ ਬਾਰੇ, ਕਿਸ ਤਰ੍ਹਾਂ ਉਹ ਆਪਣੇ ਆਸਰੇ ਬਿਰਖ ਬਣ ਗਿਆ ਸੀ ਅਤੇ ਇਸੇ ਕਾਰਨ ਉਸ ਨੂੰ ਮਨ ਹੀ ਮਨ 'ਚ ਪਿਆਰ ਵੀ ਕਰਦੀ ਸੀ ਤੇ ਉਸ ਦੇ ਘਰ ਦੇ ਵੀ ਮੁੰਡੇ ਦੀ ਸਾਫ਼ ਬਿਰਤੀ 'ਤੇ ਕਾਇਲ ਸਨ ਤੇ ਉਹ ਸਾਰੀਆਂ ਗੱਲਾਂ ਅਣਡਿੱਠ ਕਰਕੇ ਮੁੰਡੇ ਨੂੰ ਕੁੜੀ ਦੇਣ ਵਾਸਤੇ ਤਿਆਰ ਹੋ ਗਏ ਸਨ। ਦੂਸਰੇ ਦਿਨ ਕਿਸੇ ਗੁੱਝੀ ਸਾਜ਼ਿਸ਼ ਅਧੀਨ ਕੰਮ ਵਾਲੀ ਹਟਾ ਦਿੱਤੀ ਗਈ। ਚੌਂਕੇ ਚੜ੍ਹਾ ਤਾ। ਨਵ ਵਿਆਹੀ ਦੁਲਹਨ ਦੀ ਦੋ ਦਿਨਾਂ 'ਚ ਗਾੜ੍ਹੀ ਚੜ੍ਹੀ ਮਹਿੰਦੀ ਉੱਡ-ਉੱਡ ਉੱਡ-ਪੁੱਡ ਗਈ। ਜਿਸ ਮਹਿੰਦੀ ਨੂੰ ਦੇਖ ਕੇ ਸਾਰੇ ਕਹਿੰਦੇ ਸਨ, "ਅੜੀਏ, ਤੇਰੀ ਸੱਸ ਤੈਨੂੰ ਬਹੁਤ ਪਿਆਰ ਕਰੇਗੀ।" ਤੇ ਉਹ ਸਾਰਾ ਦਿਨ ਇੱਕ ਲੱਤ 'ਤੇ ਕੰਮ ਕਰਦੀ ਰਹਿੰਦੀ। ਆਪਣੇ ਪਤੀ 'ਤੇ ਉਜ਼ਰ ਨਾ ਕਰਦੀ, ਜਿਵੇਂ ਉਹ ਜਾਣਦੀ ਸੀ ਕਿ ਪ੍ਰਮਾਤਮਾ ਨੇ ਉਸ ਨੂੰ ਸਿਰਫ਼ ਆਪਣੇ ਪਤੀ ਦੇ ਖਾਲੀ ਜੀਵਨ ਨੂੰ ਭਰਨ ਲਈ ਭੇਜਿਆ ਹੈ। ਉਹ ਨੌਕਰੀ ਕਰਦੀ ਸੀ ਪ੍ਰਾਈਵੇਟ। ਉਸ ਨੇ ਸਕੂਲ ਜਾਣਾ ਸ਼ੁਰੂ ਕਰ ਦਿੱਤਾ। ਸਕੂਲ ਜਾਣ ਤੋਂ ਪਹਿਲਾਂ ਸਾਰਾ ਘਰ ਦਾ ਕੰਮ ਕਰਦੀ, ਪਰ ਆਪਣੇ ਲਈ ਦੋ ਰੋਟੀਆਂ ਨਾਲ ਲਿਜਾਣ ਤੋਂ ਡਰਦੀ।
ਦੋ ਕੁ ਦਿਨ ਹੋਏ, ਉਸਦਾ ਘਰਵਾਲਾ ਉਸਦੇ ਸਕੂਲ ਉਸਨੂੰ ਛੁੱਟੀ ਕਰਾ ਕੇ ਬਾਜ਼ਾਰ ਲੈ ਕੇ ਜਾਣ ਦੇ ਇਰਾਦੇ ਨਾਲ ਆ ਗਿਆ ਤਾਂ ਕਿ ਕੁਝ ਘਰ ਪਾਉਣ ਦੇ ਸੂਟ ਲੈ ਕੇ ਦੇਵੇ। ਉੱਥੇ ਉਸਦਾ ਮੇਲ ਉਸਦੇ ਸਹੁਰੇ ਨਾਲ ਹੋ ਗਿਆ, ਜੋ ਆਪਣੀ ਕੁੜੀ ਲਈ ਰੋਟੀ ਲੈ ਕੇ ਆਇਆ ਸੀ। ਮੁੰਡਾ ਆਪਣੀਆਂ ਨਜ਼ਰਾਂ 'ਚ ਜਿਵੇਂ ਦੋਸ਼ੀ ਹੋ ਗਿਆ ਹੋਵੇ। ਉਹ ਘਰ ਜਾ ਕੇ ਫੁੱਟ-ਫੁੱਟ ਕੇ ਰੋਇਆ ਤੇ ਗਿਲਾ ਕੀਤਾ, ਉਸਨੂੰ ਪਤਾ ਕਿਉਂ ਨਹੀਂ ਲੱਗਿਆ ਕਿ ਉਸਦੀ ਔਰਤ ਲਈ ਘਰ 'ਚ ਰੋਟੀ ਹੀ ਨਹੀਂ। ਉਸਨੇ ਕਿਹਾ, ਰਾਤ ਤੋਂ ਹੀ ਆਪਣੀ ਰੋਟੀ ਅਲੱਗ ਹੋਵੇਗੀ। ਅਗਲੇ ਦਿਨ ਦੁਲਹਨ ਦੇ ਕਿਸੇ ਰਿਸ਼ਤੇਦਾਰ ਦਾ ਵਿਆਹ ਸੀ। ਉਹ ਦੋਵੇਂ ਜਾਣੇ ਜਾਣ ਲਈ ਤਿਆਰ ਹੋਏ। ਬਾਹਰ ਨਿਕਲਣ ਹੀ ਲੱਗੇ ਸਨ ਕਿ ਮਾਂ ਨੂੰ ਫੇਰ ਦੰਦਲ ਪੈ ਗਈ ਤੇ ਉਹ ਨਾ ਜਾ ਸਕੇ। ਜਿਵੇਂ ਦੰਦਲ ਨੇ ਫਿਕਸ ਕਰ ਹੀ ਲਿਆ ਸੀ ਕਿ ਉਸਨੇ ਉਦੋਂ ਹੀ ਆਉਣਾ ਸੀ ਜਦੋਂ ਉਹਨਾਂ ਬਾਹਰ ਜਾਣਾ ਹੁੰਦਾ ਸੀ। ਲੜਕੇ ਦੇ ਪਿਓ ਨਾਲ ਗੱਲ ਕਰਨੀ ਚਾਹੀ, ਪਰ ਪਿਓ ਤੇ ਅੱਗੇ ਦੁਖੀ ਸੀ। ਦੁਲਹਨ ਦੇ ਘਰਦਿਆਂ ਨੇ ਸਕੂਟਰ ਨਹੀਂ ਸੀ ਦਿੱਤਾ ਉਸਨੂੰ ਤੇ ਇੰਜ ਲੱਗਦਾ ਘਰ ਦੇ ਚੁਬਾਰੇ ਦੀ ਇੱਟ ਮੋਰੀ 'ਤੇ ਲਾ ਦਿੱਤੀ ਉਸਨੇ। ਉਹ ਤੇ ਆਪ ਤਪਿਆ ਬੈਠਾ ਸੀ ਆਪਣੇ ਆਪ 'ਤੇ, ਤੇ ਚੰਗਾ ਭਲਾ ਮੁੰਡਾ ਬਾਹਰ ਰਹਿੰਦਾ ਸੀ, ਐਵੇਂ ਘਰ ਵਾੜ ਲਿਆ। ਇਹ ਦੋ ਕਮਰਿਆਂ ਦੇ ਛੇ ਹਜ਼ਾਰ ਕਿਰਾਇਆ ਆਉਂਦਾ ਸੀ। ਉਹ ਮਰ ਗਿਆ। ਉਹ ਤੇ ਚਾਹੁੰਦਾ ਸੀ ਕਿ ਕਿਸੇ ਤਰ੍ਹਾਂ ਨਿਕਲ ਜਾਣ ਦੋਵੇਂ ਜਾਣੇ। ਨਿਕਲ ਜਾਣ ਦੋਵੇਂ ਤੇ ਕਮਰੇ ਕਿਰਾਏ 'ਤੇ ਦੇਵੇ। ਉਹ ਮੌਕੇ ਦੀ ਤਲਾਸ਼ 'ਚ ਸੀ। ਅਗਲੇ ਦਿਨ ਸਵੇਰੇ-ਸਵੇਰੇ ਉਸਦੀ ਮਾਂ ਦੁਲਹਨ ਦੇ ਸਕੂਲ ਜਾਣ ਤੋਂ ਬਾਅਦ, ਜਦੋਂ ਉਹ ਦਫ਼ਤਰ ਜਾਣ ਹੀ ਵਾਲਾ ਸੀ, ਪਿਓ ਨਾਲ ਲੈ ਕੇ ਕਮਰੇ 'ਚ ਆਈ ਤੇ ਕਹਿਣ ਲੱਗੀ, "ਤੇਰੀ ਜਨਾਨੀ ਨੇ ਮੇਰੇ ਟੌਪਸ ਚੁੱਕ ਲਏ ਸੋਨੇ ਦੇ।" ਉਸਨੂੰ ਭਰੋਸਾ ਸੀ ਆਪਣੀ ਸ਼ਰੀਕੇ ਹਯਾਤ 'ਤੇ, ਪਰ ਦੋਨੇ ਜਾਣੇ ਕਿੱਥੇ ਸੌਂਦੇ ਸਨ ਉਸਦੀ ਰੱਬ ਦੀ ਕਰਨੀ। ਉਸੇ ਵੇਲੇ ਮਾਂ ਦੀ ਭਤੀਜੀ ਆ ਗਈ। ਕਹਿੰਦੀ, "ਭੂਆ, ਕੱਲ੍ਹ ਜਦੋਂ ਆਈ ਸੀ ਤੁਹਾਡੇ ਟੌਪਸ ਵੈਸੇ ਹੀ ਪਾ ਕੇ ਦੇਖ ਰਹੀ ਸੀ, ਲੁਹਾਉਣਾ ਭੁੱਲ ਗਈ, ਨਾਲ ਹੀ ਚਲੇ ਗਏ, ਇਹ ਸਾਂਭ ਲਓ।" ਲੜਕੇ ਨੇ ਕਹਿਰੀ ਨਜ਼ਰ ਨਾਲ ਆਪਣੇ ਮਾਂ-ਪਿਓ ਵੱਲ ਵੇਖਿਆ। ਉਹ ਨੀਵੀਂ ਪਾਈ ਉਸਦੇ ਕਮਰੇ 'ਚੋਂ ਬਾਹਰ ਤੁਰ ਪਏ। ਉਹ ਕਹਿੰਦਾ, ਨਾ ਅਸੀਂ ਤੁਹਾਡੇ ਕਮਰੇ 'ਚ ਆਵਾਂਗੇ ਤੇ ਨਾ ਤੁਸੀਂ ਆਉਣਾ। ਰੋਟੀ ਅਸੀਂ ਆਪਣੀ ਆਪੇ ਪਕਾ ਲਵਾਂਗੇ। ਤੇ ਇੰਜ ਐਲਾਨ ਹੋ ਗਿਆ ਅਲੱਗ ਹੋਣ ਦਾ। ਉਸਦਾ ਘਰਵਾਲਾ ਸ਼ਾਮ ਨੌਕਰੀ ਤੋਂ ਆਉਂਦਾ, ਆਉਂਦੇ ਹੀ ਘਰ ਦੇ ਮੇਨ ਗੇਟ ਨੂੰ ਤਾਲਾ ਲੱਗ ਜਾਂਦਾ। ਦੋਨੋਂ ਕੈਦ ਹੋ ਜਾਂਦੇ, ਚਾਬੀ ਤੀਕ ਨਾ ਦਿੱਤੀ ਜਾਂਦੀ, ਕਿਤੇ ਉਹ ਦੋਵੇਂ ਇਕੱਠੇ ਬਾਹਰ ਨਾ ਚਲੇ ਜਾਣ ਤੇ ਦੋ ਪਲ ਚੈਨ ਨਾਲ ਚੈਨ ਨਾ ਲੈ ਲੈਣ। ਭਾਵੇਂ ਉਹ ਅਲੱਗ ਹੋ ਗਏ ਸਨ, ਪਰ ਘਰ ਦੇ ਮਾਲਕ ਉਹ ਹਨ, ਇਹ ਜਤਾਉਣਾ ਕਿਵੇਂ ਭੁੱਲ ਜਾਂਦੇ। ਮੁੰਡਾ ਆਪਣੇ ਦਾਦੇ ਕੋਲ ਗਿਆ, ਬੜੇ ਹੱਥ ਜੋੜੇ, "ਮੈਨੂੰ ਪਹਿਲਾਂ ਵਾਂਗ ਆਪਣੇ ਕੋਲ ਰੱਖ ਲਵੋ।" ਪਰ ਦਾਦੇ ਨੇ ਬੇਵੱਸੀ ਜਤਾਈ, "ਤੇਰੀ ਚਾਚੀ ਕਲੇਸ਼ ਪਾਏਗੀ। ਅਸੀਂ ਜਿਹੜਾ ਥੋੜ੍ਹਾ ਜਿਹਾ ਜੀਣਾ ਹੈ, ਉਹ ਨਰਕ ਬਣ ਜਾਏਗਾ। ਸਿਆਣਾ ਬਣ, ਜਰੀ ਜਾ ਘਰੋਂ ਬਾਹਰ ਨਹੀਂ ਨਿਕਲਣਾ। ਉਹ ਤੇ ਅੱਗੇ ਇਹੀ ਚਾਹੁੰਦੇ ਨੇ। ਜਦ ਆਪਣਾ ਘਰ ਬਣ ਗਿਆ, ਬੇਸ਼ੱਕ ਚਲਾ ਜਾਈਂ। ਕਿਰਾਏ 'ਤੇ ਧੱਕੇ ਖਾਣੇ ਠੀਕ ਨਹੀਂ।" ਦੁਲਹਨ ਦੇ ਸੱਸ ਸਹੁਰੇ ਭਾਵੇਂ ਸਿੱਧਾ ਕੁਝ ਨਹੀਂ ਕਹਿੰਦੇ ਸਨ, ਪਰ ਕੋਈ ਕਸਰ ਵੀ ਨਹੀਂ ਛੱਡਦੇ। ਉਹ ਬਾਹਰ ਰਸੋਈ 'ਚ ਕੰਮ ਕਰ ਰਹੀ ਹੁੰਦੀ, ਆਪਣੇ ਦਰਵਾਜ਼ੇ ਤਾੜਕ-ਤਾੜਕ ਮਾਰਦੇ ਰਹਿੰਦੇ। ਉੱਪਰ ਸੱਸ ਸਹੁਰੇ ਨੇ ਦੋ ਕਮਰੇ ਪਾ ਲਏ ਤੇ ਛੜੇ ਮੁੰਡੇ ਨੂੰ ਕਿਰਾਏ 'ਤੇ ਦਿੱਤੇ। ਦੁਲਹਨ ਦੇ ਘਰ ਵਾਲੇ ਨੇ ਉਜਾਰ ਕੀਤਾ ਤਾਂ ਕਹਿੰਦੇ, ਤੂੰ ਮਾਮਾ ਲੱਗਦੈਂ, ਬਹੁਤੀ ਤਕਲੀਫ਼ ਏ ਤੇ ਚਲੇ ਜਾਓ। ਦੁਲਹਨ ਦਾ ਘਰ ਵਾਲਾ ਚੁੱਪ ਕਰ ਰਿਹਾ। ਉਹ ਨਾ ਕਿਰਾਏ 'ਤੇ ਜਾਣਾ ਚਾਹੁੰਦੇ ਸੀ ਤੇ ਨਾ ਹੀ ਆਪਣੀ ਟੂਰਿੰਗ ਜੌਬ ਕਰਕੇ ਨਾ ਪਿੱਛੇ ਇਕੱਲਾ ਛੱਡਣਾ ਚਾਹੁੰਦਾ ਸੀ। ਅਖੀਰ ਚੁੱਪਚਾਪ ਉਸਨੇ ਲੋਕਲ ਜੌਬ ਲੱਭਣ ਲਈ ਨੌਕਰੀ ਛੱਡ ਤੀ। ਤਦ ਤੀਕ ਘਰ 'ਚ ਰਹਿ ਕੇ ਪੜ੍ਹਾਉਣ ਲੱਗ ਪਿਆ। ਦੁਲਹਨ ਅੰਦਰੋ-ਅੰਦਰੀ ਜਾਣ ਗਈ ਸੀ, ਪਰ ਉਸਦੇ ਪਿਓ ਨੂੰ ਪਤਾ ਨਹੀਂ ਕੀ ਦੁਸ਼ਮਣੀ ਸੀ। ਜਦੋਂ ਬੱਚੇ ਪੜ੍ਹਨ ਆਉਣੇ, ਉਸ ਟੀਵੀ ਉੱਚਾ ਕਰ ਦੇਣਾ। ਆਖਿਰ ਘਰ 'ਚ ਪੜ੍ਹਾਉਣਾ ਬੰਦ ਕਰਨਾ ਪਿਆ। ਅੱਤ ਦਾ ਅੱਤ ਹੁੰਦਾ ਹੈ। ਉਹ ਛੜੇ ਕਿਰਾਏਦਾਰ ਕਾਰ ਚੋਰ ਨਿਕਲੇ। ਪੁਲਿਸ ਨੇ ਰੇਡ ਮਾਰੀ, ਉਹ ਤੇ ਭੱਜ ਗਏ, ਪੁਲਿਸ ਪਿਓ ਨੂੰ ਫੜ ਕੇ ਲੈ ਗਈ। ਅਖੀਰ ਮੁੰਡੇ ਨੇ ਛੁਡਾਇਆ। ਕਈ ਮਹੀਨੇ ਉੱਪਰਲਾ ਪੋਰਸ਼ਨ ਸੀਲ ਪਿਆ ਰਿਹਾ। ਆਖਿਰ ਪਿਓ ਕਹਿੰਦਾ, ਜੇ ਵਾਕਫ਼ੀਅਤ ਹੈ ਤੇ ਖੁਲ੍ਹਵਾ ਕੇ ਆਪ ਹੀ ਵਰਤ ਲੈ। ਤੇ ਥੋੜ੍ਹੀ ਤਸ਼ੱਦਦ ਤੋਂ ਬਾਅਦ ਕੁਝ ਪੈਸਾ ਖਰਚ ਕੇ ਪੋਰਸ਼ਨ ਖੁਲ੍ਹਵਾ ਲਿਆ। ਦੁਲਹਨ ਦੀ ਸਰਕਾਰੀ ਨੌਕਰੀ ਲੱਗ ਗਈ। ਬੇਟੀ ਹੋਣ ਵਾਲੀ ਸੀ, ਕੋਈ ਉਸਦੇ ਨੇੜੇ ਨਾ ਆਇਆ। ਪੇਕਿਆਂ ਦੇ ਸਿਰ 'ਤੇ ਸਾਰੇ ਕੰਮ ਸਿਰੇ ਚੜ੍ਹਾਇਆ। ਉਹ ਮਾਂ ਬਣ ਗਈ। ਫਿਰ ਇੱਕ ਬੇਟਾ, ਉਹਨਾਂ ਦੀ ਪਾਲਣਾ ਲਈ ਸੰਘਰਸ਼ ਤੇ ਉਸਦੀ ਜ਼ਿੰਦਗੀ ਫੈਲਣ ਲੱਗੀ ਤੇ ਉਹ ਸੱਸ ਸਹੁਰਾ ਹੌਲੀ-ਹੌਲੀ ਸੁੰਗੜਨ ਲੱਗੇ ਦੋ ਕਮਰਿਆਂ 'ਚ। ਹੁਣ ਉਸਦੇ ਦੋਨੋਂ ਸੱਸ ਸਹੁਰਾ ਬਜ਼ੁਰਗ ਹੋ ਗਏ ਨੇ। ਉਹਨਾਂ ਆਪਣੀ ਰੋਟੀ ਬਣਾਉਣ ਲਈ ਇੱਕ ਨੌਕਰਾਣੀ ਰੱਖੀ ਤੇ ਦੋਵੇਂ ਜਾਣੇ ਉਸਦੀ ਉਡੀਕ ਕਰਨ ਲੱਗੇ, ਕਦੋਂ ਆਵੇ ਤੇ ਫੁਲਕੇ ਪਕਾਵੇ। ਢਲ ਚੁੱਕੀ ਦੁਲਹਨ ਦਾ ਦਿਲ ਕੀਤਾ ਕਿ ਉਹ ਜਾਵੇ ਤੇ ਰੋਟੀ ਪਕਾ ਦੇਵੇ, ਪਰ ਅਤੀਤ ਦੀਆਂ ਸੈਂਕੜੇ ਘਟਨਾਵਾਂ ਨੇ ਉਸਦੇ ਪੈਰੀਂ ਬੇੜੀਆਂ ਪਾ ਦਿੱਤੀਆਂ। ਉਸਨੂੰ ਯਾਦ ਆਇਆ, ਨਵੀਂ ਵਿਆਹੀ ਉਹ ਜਦ ਪੁੱਛਦੀ ਰੋਟੀ ਪਕਾਵਾਂ ਤੇ ਕਹਿੰਦੇ ਅਜੇ ਨਹੀਂ, ਤੇ ਜਿਉਂ ਹੀ ਉਸ ਕੋਈ ਕੰਮ ਕਰਨਾ ਸ਼ੁਰੂ ਕਰਨਾ, ਰਸੋਈ 'ਚ ਜਾ ਕੇ ਤੇ ਰੌਲਾ ਪਾਉਣ ਲੱਗ ਪੈਣਾ, ਸਾਡੇ ਕਰਮਾਂ 'ਚ ਕੋਈ ਸੁੱਖ ਹੀ ਨਹੀਂ ਲਿਖਿਆ। ਇੱਕ ਦਿਨ ਉਹ ਆਪਣੇ ਘਰ ਵਾਲੇ ਨਾਲ ਗੁਰਦੁਆਰੇ ਚਲੀ ਗਈ ਤੇ ਉਸਦੇ ਸਹੁਰੇ ਨੇ ਕਲੇਸ਼ ਪਾ ਦਿੱਤਾ, ਤੈਨੂੰ ਪਤਾ ਨਹੀਂ ਅਸੀਂ ਰੋਟੀ ਖਾਣੀ ਹੁੰਦੀ ਹੈ, ਤੁਹਾਡੀਆਂ ਸ਼ੈਰਾਂ ਨਹੀਂ ਮੁੱਕਦੀਆਂ। ਨੂੰਹ ਤੋਂ ਰੋਟੀ ਲਈ ਇੰਤਜ਼ਾਰ ਗਵਾਰਾ ਨਹੀਂ ਸੀ, ਪਰ ਅੱਜ ਨੌਕਰਾਣੀ ਦੀ ਮਰਜ਼ੀ ਸੀ, ਜਦੋਂ ਮਰਜ਼ੀ ਆਏ। ਕੋਈ ਅੱਜ ਉਸਦੇ ਸੱਸ ਸਹੁਰੇ ਨੂੰ ਮਿਲਣ ਆਇਆ ਸੀ ਤੇ ਦੋਵੇਂ ਜਾਣੇ ਉੱਚੀ-ਉੱਚੀ ਸੁਣਾ ਕੇ ਕਹਿਣ ਲੱਗੇ, ਅੱਜ ਕੱਲ੍ਹ ਦੇ ਬੱਚੇ ਪੁੱਛਦੇ ਕਿੱਥੇ ਐ, ਕਲਯੁੱਗ ਆ ਗਿਆ। ਪਤਾ ਲੈਣ ਵਾਲੀ ਔਰਤ ਕਹਿੰਦੀ, ਬੱਚਿਆਂ ਨੂੰ ਤੇ ਅੱਜ ਕੱਲ੍ਹ ਮਾਂ-ਪਿਓ ਲਈ ਰੋਟੀ ਵੀ ਨਹੀਂ ਜੁੜਦੀ। ਦੁਲਹਨ ਅੰਦਰ ਸੁਣ ਕੇ ਮਨ ਹੀ ਮਨ 'ਚ ਰੋ ਰਹੀ ਸੀ। ਬਜ਼ੁਰਗ ਹੋਣ ਨਾਲ ਕੀ ਉਹਨਾਂ ਦੀਆਂ ਸਾਰੀਆਂ ਵਧੀਕੀਆਂ ਮੁਆਫ਼ ਹੋ ਗਈਆਂ?